ਜਿਵੇਂ ਹਿਮਾਚਲ ਵਿੱਚ ਕੋਈ ਬਾਹਰਲਾ ਜ਼ਮੀਨ ਨਹੀਂ ਲੈ ਸਕਦਾ, ਉੱਤਰਾਖੰਡ ਵਿੱਚ ਜ਼ਮੀਨ ਨਹੀਂ ਲੈ ਸਕਦਾ, ਰਾਜਸਥਾਨ 'ਚ ਨਹੀਂ ਲੈ ਸਕਦਾ ਬਾਹਰਲਾ, ਪੰਜਾਬ ਦੀ ਜ਼ਮੀਨ ਪੰਜਾਬੀਆਂ ਦੀ ਹੈ, ਬਾਹਰਲੇ ਅਸੀਂ ਕਿਸੇ ਨੂੰ ਨਹੀਂ ਲੈਣ ਦੇਵਾਂਗੇ। ਦੂਜੀ ਗੱਲ, ਜਿਹੜੀ ਜਿਹੜੀਆਂ ਅੱਜ ਸਰਕਾਰੀ ਨੌਕਰੀਆਂ ਕੱਢ ਲਿਓ, ਜਿਹੜਾ ਵੀਹ ਪੱਚੀ ਹਜ਼ਾਰ ਜਿੰਨੀਆਂ ਵੀ ਥੋੜੀ ਦਿੱਤੀਆਂ, ਆਪਾਂ ਤਾਂ ਢਾਈ ਤਿੰਨ ਲੱਖ ਦਿੱਤੇ ਸੀ, ਅੱਧੇ ਬਾਹਰ ਦੇ ਹੈ, ਅੱਧੇ ਕੋਈ ਯੂਪੀ ਦੇ ਹੈ, ਅੱਧੇ ਕੋਈ ਹਰਿਆਣੇ ਦੇ ਹੈ। ਮੈਂ ਗਰੰਟੀ ਦਿੰਦਾ ਤੇ ਕਾਨੂੰਨ ਲੈ ਕੇ ਆਵਾਂਗੇ, ਪੰਜਾਬ ਤੋਂ ਬਾਹਰ ਕਿਸੇ ਵੀ ਮੁੰਡੇ ਨੂੰ ਪੰਜਾਬ ਸਰਕਾਰ ਦੀ ਸਰਕਾਰੀ ਨੌਕਰੀ ਨਹੀਂ ਮਿਲਦੀ ਜਾਊਗੀ। ਤੀਜੀ ਗੱਲ, ਜਿੰਨੀ ਵੀ ਇੰਡਸਟਰੀ ਪੰਜਾਬ 'ਚ ਆਏਗੀ ਉਹਨਾਂ ਨੂੰ ਇਨਸੈਂਟਿਵ ਦੇਵਾਂਗੇ, ਪਰ ਇਨਸੈਂਟਿਵ ਦੀ ਕੰਡੀਸ਼ਨ ਹੋਊਗੀ ਘੱਟ ਤੋਂ ਘੱਟ ਅੱਸੀ ਪਰਸੈਂਟ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਦੇਣ। ਪੰਜਾਬ ਆਪਣਾ ਹੈ, ਪੰਜਾਬ ਚੰਗਾ ਵਧੂਗਾ ਤਾਂ ਹੀ ਤਰੱਕੀ ਹੋਊਗੀ। ਇਸ ਕਰਕੇ ਮੈਂ ਹੁਣ ਬੇਨਤੀ ਕਰਦਾ, ਹੁਣ ਆਪਣੇ ਕੋਲੇ ਕੋਈ ਚਾਰਾ ਨਹੀਂ ਰਿਹਾ ਅਕਾਲੀ ਦਲ ਤੋਂ ਬਗੈਰ। ਪੰਜਾਬ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਬਚਾ ਲਓ, ਗੱਲਾਂ 'ਚ ਨਾ ਆਓ। ਕੱਲੀ ਇੱਕ ਪਾਰਟੀ ਤੁਹਾਡੀ ਬਚਾ ਸਕਦੀ ਹੈ। ਆ ਝਾੜੂ ਵਾਲੇ ਕਾਂਗਰਸੀ ਫਿਰ ਤੋਂ ਆਉਣਗੇ, ਫਿਰ ਤੋਂ ਡਰਾਮੇ ਕਰਨਗੇ, ਫਿਰ ਤੋਂ ਕੋਈ ਨਾ ਕੋਈ ਚੀਜ਼ ਸੁੱਲੀ ਛੱਡਣਗੇ, ਪਰ ਐਤਕੀ ਇਹਨਾਂ ਦੀ ਗੱਲਾਂ 'ਚ ਨਾ ਆਓ। ਆਪਾਂ ਵਾਪਸ ਉਹ ਖੁਸ਼ੀਆਂ ਵਾਲੇ ਦਿਨ, ਜਦੋਂ ਜੋ ਚਾਹੁੰਦੇ ਸੀ ਉਹ ਨਾਲ ਦੇ ਨਾਲ ਆਦੇਸ਼ ਹੋ ਜਾਂਦੇ ਸੀ, ਜਦੋਂ ਅਕਾਲੀ ਵਰਕਰਾਂ ਦੇ ਦਫ਼ਤਰ ਜਾਂਦੇ ਸੀ ਨੀਲੀਆਂ ਦੀ ਕਦਰ ਹੁੰਦੀ ਸੀ, ਉਹ ਦਿਨ ਵਾਪਸ ਲੈ ਕੇ ਆਈਏ। ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੋਊ ਅਸੀਂ ਹਾਜ਼ਰ ਹਾਂ। ਹਲੇ ਤਾਂ ਆਹ ਇਲਾਕਾ ਦੀ ਡਿਵੈਲਪਮੈਂਟ ਸ਼ੁਰੂ ਹੋਈ ਸੀ। ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਅਗਲੀ ਸਰਕਾਰ ਲਿਆ ਦੋ, ਅੱਠ ਦਸ ਸਾਲ ਦੇ ਅੰਦਰ ਅਮਰੀਕਾ ਕੈਨੇਡਾ ਜਿਹੜੇ ਬੱਚੇ ਗਏ ਆ ਵਾਪਸ ਪੰਜਾਬ 'ਚ ਮੈਂ ਲੈ ਕੇ ਆਉਂਗਾ। ਤੁਹਾਡਾ ਸਾਰਿਆਂ ਦਾ, ਸਮੁੱਚੀ ਲੀਡਰਸ਼ਿਪ ਦਾ।